ਦਿਖਾ ਰਹੇ ਹਾਂ ਕਿ ਲੁਧਿਆਣਾ ਉਪ ਚੁਣਾਵ ਦਾ, ਜੀ ਹਾਂ, ਲੁਧਿਆਣਾ ਵੈਸਟ ਇਲੈਕਸ਼ਨ ਦਾ ਜਿਹੜੇ ਰਿਜ਼ਲਟ ਹੁਣ ਫਾਈਨਲ ਹੋ ਚੁੱਕੇ ਹੈ। ਸੋ 13 ਰਾਉਂਡ ਤੋਂ ਬਾਅਦ ਇੱਕ ਤਰਫਾ ਜਿੱਤ ਜਿਹੜੀ ਹੈ ਸੰਜੀਵ ਅਰੋੜਾ ਦੀ, ਜਿਹੜੀ ਸਿੱਧੇ ਸਿੱਧੇ ਤੌਰ ਤੇ ਨਜ਼ਰ ਆਈ। ਲਾਸਟ ਜਿਹੜੇ ਰੁਝਾਨ ਆਏ ਹਜੇ ਤੱਕ 13 ਰਾਉਂਡ ਦੇ, ਉਹਦੇ ਵਿੱਚ 30,272 ਵੋਟਾਂ ਲੈ ਕੇ ਸੰਜੀਵ ਅਰੋੜਾ ਸਭ ਤੋਂ ਅੱਗੇ ਬਣੇ ਹੋਏ ਹੈ। ਉਸ ਤੋਂ ਬਾਅਦ ਜੇ ਬੀਜੇਪੀ ਦੀ ਗੱਲ ਕਰੀਏ ਤਾਂ 17,459 ਵੋਟਾਂ ਲੈ ਕੇ ਬੀਜੇਪੀ ਤੀਸਰੇ ਨੰਬਰ ਤੇ ਬਣੀ ਹੈ ਔਰ ਕਾਂਗਰਸ, ਜਿਹੜੀ ਕਿ ਜਿੱਤ ਦੇ ਦਾਅਵੇ ਕਰ ਰਹੀ ਸੀ, 21,572 ਵੋਟਾਂ ਲੈ ਕੇ ਭਾਰਤ ਭੂਸ਼ਣ ਆਸ਼ੂ ਤੀਸਰੇ ਨੰਬਰ ਤੇ ਬਣੇ ਹੋਏ ਹੈ। ਜਦ ਕਿ ਅਕਾਲੀ ਦਲ ਦੀ ਜੇ ਗੱਲ ਕਰੀਏ ਤਾਂ ਉਹ ਵੀ ਇੱਕ ਅੱਛੀ ਲੀਡ ਦੇ ਵਿੱਚ ਜਿਹੜੇ ਅਕਾਲੀ ਦਲ ਵੀ ਬਣੇ ਹੋਏ ਹੈ। ਸੋ ਕੁੱਲ ਮਿਲਾ ਕੇ ਗੱਲਬਾਤ ਕਰੀਏ ਤਾਂ ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਆਫਿਸ ਦੇ ਵਿੱਚ ਲਗਾਤਾਰ ਮੇਲੇ ਲੱਗੇ ਹੋਏ ਆ, ਲੋਕ ਭੰਗੜੇ ਪਾ ਰਹੇ ਨੇ, ਸਮਰਥਕ ਤਰੁਣਪ੍ਰੀਤ ਸੌਂਦ ਜਿਹੜੇ ਕਿ ਇੰਡਸਟਰੀ ਮਿਨਿਸਟਰ ਹੈ, ਉਹਨਾਂ ਤੋਂ ਲੈ ਕੇ ਅਮਨ ਅਰੋੜਾ ਜਿਹੜੇ ਕਿ ਪੰਜਾਬ ਦੇ ਪ੍ਰਧਾਨ ਹੈ। ਅਮਨ ਅਰੋੜਾ ਨੂੰ ਇੱਕ ਵੱਡਾ ਕ੍ਰੈਡਿਟ ਜਾਂਦਾ ਹੈ ਕਿਉਂਕਿ ਅਮਨ ਅਰੋੜਾ ਦੀ ਪ੍ਰਧਾਨਗੀ ਦੇ ਹੇਠ ਇਹ ਜਿਹੜਾ ਇਲੈਕਸ਼ਨ ਲੜਿਆ ਗਿਆ ਹੈ। ਸੋ ਕੁੱਲ ਮਿਲਾ ਕੇ ਕਾਫੀ ਜਿਹੜਾ ਉਸ ਚੀਜ਼ ਦਾ ਇੱਕ ਅਮਨ ਅਰੋੜਾ ਨੂੰ ਕ੍ਰੈਡਿਟ ਜਾਂਦਾ ਹੈ। ਸੋ ਸੰਜੀਵ ਅਰੋੜਾ ਦੀ ਤਸਵੀਰਾਂ ਸਾਹਮਣੇ ਆ ਰਹੀਆਂ, ਜਿਹਦੇ ਵਿੱਚ ਗਲੇ ਲਗਾ ਰਹੇ ਨੇ ਸਾਰੇ ਦੋਸਤਾਂ ਨੂੰ, ਗਰਮਜੋਸ਼ੀ ਨਾਲ ਦੋਸਤਾਂ ਦੇ ਨਾਲ ਗਲੇ ਲਗਾ ਕੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ, ਧੰਨਵਾਦ ਕੀਤਾ ਜਾ ਰਿਹਾ ਸੰਜੀਵ ਅਰੋੜਾ ਵੱਲੋਂ। ਸੋ ਬਾਹਰ ਨਿਕਲ ਕੇ, ਉਸ ਤੋਂ ਬਾਹਰ ਨਿਕਲ ਕੇ ਜਿਹੜਾ ਲੋਕਾਂ ਦਾ ਜਿਹੜਾ ਧੰਨਵਾਦ ਵੀ ਕੀਤਾ ਜਾ ਰਿਹਾ। ਸੋ ਜੇ ਕੁੱਲ ਮਿਲਾ ਕੇ ਕਹੀਏ ਤਾਂ ਇਸ ਟਾਈਮ ਤੱਕ ਦੀ ਟੋਟਲ 84,232 ਵੋਟਾਂ ਤੱਕ ਦੀ ਗਿਣਤੀ ਹੋ ਚੁੱਕੀ ਹੈ। ਸੋ 10,000 ਦੀ ਲੀਡ ਹੈ। ਜੇ ਇੱਕ ਤਰਫਾ ਵੀ ਗੱਲ ਕਰ ਲਈਏ ਤਾਂ ਟੋਟਲ ਮਿਲਾ ਕੇ 6000 ਵੋਟਾਂ ਜੋ ਜੇ 6 ਦੀ 6000 ਇੱਕ ਪਾਸੇ ਪਾ ਦਈਏ ਤਾਂ ਵੀ ਚਾਰਾਂ ਪ੍ਰਤਿਆਸ਼ੀਆਂ ਚੋਂ ਇੱਕ ਪਾਸੇ ਦੇ ਇੱਕ ਤਰਫਾ ਦੇ ਕਿਸੇ ਇੱਕ ਪ੍ਰਤਿਆਸ਼ੀ ਨੂੰ ਵੀ ਦੇ ਦਿੱਤਾ ਜਾਏ ਤਾਂ ਵੀ ਸੰਜੀਵ ਅਰੋੜਾ ਦੀ ਜਿੱਤ ਹੁਣ ਪੱਕੀ ਹੈ। ਸੋ ਰੱਬ ਨੇ ਜਿਹੜਾ ਹੈ, ਸੰਜੀਵ ਅਰੋੜਾ ਦੇ ਝੋਲੀ ਦੇ ਵਿੱਚ ਜਿੱਤ ਪਾਈ ਹੈ। ਦੋਸਤਾਂ ਯਾਰਾਂ ਦੇ ਨਾਲ ਮਿਲ ਕੇ ਜਿਹੜਾ ਉਹ ਉਹਨਾਂ ਨੇ ਇਸ ਚੀਜ਼ ਨੂੰ ਮਨਾਇਆ। ਇਸ ਤੋਂ ਬਾਅਦ ਗੱਲਬਾਤ ਕਰੀਏ ਕਿ ਹੁਣ ਸੰਜੀਵ ਅਰੋੜਾ ਜਿਹੜੇ ਹੈਗੇ ਹੈ, ਇਸ ਤੋਂ ਬਾਅਦ ਗੱਲਬਾਤ ਕਰੀਏ ਤਾਂ ਹੋਰ ਵੀ ਆਂਕੜੇ ਹੁਣ ਲਗਾਤਾਰ ਸਾਹਮਣੇ ਆ ਰਹੇ ਹੈ। ਸੋ ਦੇਖ ਸਕਦੇ ਹਾਂ ਕਿ ਇਸ ਵੇਲੇ ਦੇ ਕੀ ਕੀ ਨਵੇਂ ਬਦਲਾਵ ਹੋ ਰਹੇ ਹੈ ਪੰਜਾਬ ਦੀ ਰਾਜਨੀਤੀ ਨੂੰ ਲੈ ਕੇ। ਇਸ ਵੇਲੇ ਦੇ ਹੁਣ ਜੇ ਗੱਲਬਾਤ ਕਰੀਏ ਤਾਂ 14ਵੇਂ ਰਾਉਂਡ ਦੀ ਵੀ ਤਸਵੀਰਾਂ ਸਾਹਮਣੇ ਆਉਂਦੀਆਂ ਨਜ਼ਰ ਆ ਰਹੀਆਂ ਅਪਰੋਕਸੀਮੇਟਲੀ ਕਿ 14ਵੇਂ ਰਾਉਂਡ ਤੱਕ ਟੋਟਲ ਆਮ ਆਦਮੀ ਪਾਰਟੀ ਨੂੰ 34,700 ਜਿਹੜੀ ਹੈਗੀ ਹੈ 57 ਵੋਟਾਂ ਪਾਈਆਂ ਔਰ ਆਮ ਆਦਮੀ ਪਾਰਟੀ ਕਰੀਬਨ ਕਰੀਬਨ 10,600 ਕਹਿ ਲਓ, 10,600, 10,596 ਔਰ 600 ਵੋਟਾਂ ਦੇ ਨਾਲ, ਲੀਡ ਦੇ ਨਾਲ ਫਾਈਨਲੀ ਜਿੱਤ ਗਈ ਹੈ। ਕਾਂਗਰਸ ਨੂੰ 24,188 ਵੋਟਾਂ ਟੋਟਲ ਮਿਲਣ ਦੀ ਹੈਗੀ ਹੈ ਔਰ ਬੀਜੇਪੀ ਨੂੰ 20,078 ਵੋਟਾਂ ਮਿਲਣ ਦੀ ਜਿਹੜੀ ਚੀਜ਼ਾਂ ਸਾਹਮਣੇ ਆ ਰਹੀ ਹੈ। ਔਰ ਅਕਾਲੀ ਦਲ ਨੂੰ ਐਜ਼ it is ਜਿਹੜਾ ਐਕਸਪਰਟ ਦਾ ਵਿਊ ਸੀਗਾ, ਅਕਾਲੀ ਦਲ ਨੂੰ 7 ਤੋਂ 8000, 8 ਤੋਂ 10,000 ਦੀ ਵੋਟਾਂ ਰੱਖੀਆਂ ਗਈਆਂ ਸੀ। ਐਜ਼ it is Akali Dal ਨੂੰ 8134 ਵੋਟਾਂ ਪਈਆਂ। ਦੱਸ ਦਈਏ ਕਿ ਮਹੇਸ਼ਇੰਦਰ ਸਿੰਘ ਗਰੇਵਾਲ ਜਿਹੜੇ ਕਿ ਇੱਕ ਸੀਨੀਅਰ ਆਗੂ ਹੈ ਅਕਾਲੀ ਦਲ ਦੇ, ਉਹਨਾਂ ਨੇ ਪਹਿਲਾਂ ਹੀ ਇਹ ਇੱਕ ਤਰ੍ਹਾਂ ਦਾ ਅਨਾਉਂਸਮੈਂਟ ਕਰਤੀ ਸੀ ਕਿ ਅਕਾਲੀ ਦਲ ਨੂੰ ਜਿਹੜਾ ਹੈ 10,000 ਤੋਂ ਨੀਚੇ ਨੀਚੇ ਵੋਟ ਪਏਗੀ। ਸੋ ਉਹਨਾਂ ਦਾ ਤਜਰਬਾ ਅੱਜ ਕਹਿੰਦੇ ਕਿ ਕਿਤੇ ਨਾ ਕਿਤੇ ਵਾਕਈ ਹੀ ਜਿਹੜਾ ਹੈ ਮਾਇਨੇ ਰੱਖਦਾ ਹੈ। ਸੋ ਮਹੇਸ਼ ਇੰਦਰ ਸਿੰਘ ਗਰੇਵਾਲ, ਕਿਉਂਕਿ ਉਹ ਵੀ ਇਸ ਸੀਟ ਤੇ ਇਲੈਕਸ਼ਨ ਲੜ ਚੁੱਕੇ ਹੈ, ਉਹਨਾਂ ਨੂੰ 10,000 ਦੀ ਵੋਟ ਪਈ ਸੀ। ਉਹਨਾਂ ਦਾ ਇੱਕ ਆਪਣਾ ਕੱਦ ਹੈ ਰਾਜਨੀਤੀ ਦੇ ਵਿੱਚ। ਸੋ ਹੁਣ ਪਰਉਪਕਾਰ ਸਿੰਘ ਘੁੰਮਣ ਨੂੰ, ਅਕਾਲੀ ਦਲ ਨੂੰ, ਇਸ ਪ੍ਰਤਿਆਸ਼ੀ ਨੂੰ ਇਸ ਇਲੈਕਸ਼ਨ ਦੇ ਵਿੱਚ 8134 ਵੋਟਾਂ ਪਈਆਂ। ਤੋ ਆਮ ਆਦਮੀ ਪਾਰਟੀ ਜਿਹੜੀ ਕਿ ਵਿਜੇਤਾ ਹੋਈ ਹੈ। ਫਾਈਨਲੀ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸੰਜੀਵ ਅਰੋੜਾ ਜਿਹੜੇ ਕਿ ਵਿਕਟਰੀ ਦੇ ਨਿਸ਼ਾਨਾਂ ਦੇ ਨਾਲ ਲੋਕਾਂ ਦੇ ਵਿੱਚ ਨਜ਼ਰ ਆ ਰਹੇ ਨੇ। ਸੋ ਕੁੱਲ ਮਿਲਾ ਕੇ 14 ਦੇ 14 ਰਾਉਂਡ ਕੰਪਲੀਟ ਹੋ ਚੁੱਕੇ ਹੈ। 14 ਰਾਉਂਡਾਂ ਤੋਂ ਬਾਅਦ ਟੋਟਲ ਮਿਲਾ ਕੇ ਆਮ ਆਦਮੀ ਪਾਰਟੀ 34,757 ਵੋਟਾਂ, ਕਾਂਗਰਸ ਜਿਹੜੀ ਹੈਗੀ ਹੈ 24,188, ਬੀਜੇਪੀ 20,078, ਅਕਾਲੀ ਦਲ 8134 ਵੋਟਾਂ ਲੈ ਕੇ ਕੁੱਲ ਮਿਲਾ ਕੇ ਇਲੈਕਸ਼ਨ ਫਾਈਨਲੀ ਸੰਜੀਵ ਅਰੋੜਾ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਤਿਆਸ਼ੀ ਹੈ ਉਹ ਜਿੱਤ ਚੁੱਕੇ ਨੇ। ਸੋ ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਹੋ, ਇਸ ਦੇ ਨਾਲ ਹੀ ਹੁਣ ਵਧਾਈ ਸੰਦੇਸ਼ ਵੀ ਪਹੁੰਚਣੇ ਸ਼ੁਰੂ ਹੋ ਚੁੱਕੇ ਹੈ ਸੰਜੀਵ ਅਰੋੜਾ ਨੂੰ। ਸੋ ਦੱਸ ਦਈਏ ਕਿ ਉਹਨਾਂ ਦੇ ਬਹੁਤ ਹੀ ਕਰੀਬੀ ਮਿੱਤਰ ਔਰ ਪੰਜਾਬ ਦੇ ਵਿੱਚ, ਪੰਜਾਬ ਚੋਂ ਇੰਡੀਆ ਦੇ ਬਿਜ਼ਨਸ ਸੈਕਟਰ ਦੇ ਵਿੱਚ ਆਪਣਾ ਇੱਕ ਨਾਮ ਕਮਾਉਣ ਵਾਲੇ ਟ੍ਰਾਈਡੈਂਟ, ਜੀ ਹਾਂ, ਟ੍ਰਾਈਡੈਂਟ ਗਰੁੱਪ ਦੇ ਚੇਅਰਮੈਨ ਰਜਿੰਦਰ ਗੁਪਤਾ ਨੇ ਜਿਹੜਾ ਉਹਨਾਂ ਨੂੰ ਇੱਕ ਸੰਦੇਸ਼ ਭੇਜਿਆ ਹੈ ਸੰਜੀਵ ਅਰੋੜਾ ਲਈ, "A proud moment for Ludhiana, for Punjab and for our democracy. Heartiest congratulations to our dear friend Shri Sanjeev ji, truly the most deserving, with the vision and strength to transform Ludhiana and Punjab destiny. May the Almighty bless him with God, good health, wisdom and endless happiness." ਸੋ ਰਜਿੰਦਰ ਗੁਪਤਾ ਜੀ ਵੱਲੋਂ ਇਹ ਮੈਸੇਜ ਜਿਹੜਾ ਭੇਜਿਆ ਗਿਆ ਹੈ। ਸੋ ਸੰਜੀਵ ਅਰੋੜਾ ਨੂੰ ਕੰਗ੍ਰੈਚੁਲੇਸ਼ਨਸ ਕੀਤੀਆਂ ਗਈਆਂ ਕਿਉਂਕਿ ਉਹ ਵੋਟ ਪਾਉਣ ਤੋਂ ਬਾਅਦ। ਸੋ ਇਹ ਉਹੋ ਜਿਹੇ ਦੋਸਤ ਹੈਗੇ ਆ ਸਾਰੇ ਜਿਹੜੇ ਵੋਟਾਂ ਤੱਕ ਇੱਥੇ ਰਹੇ, ਵੋਟ ਪਾਉਣ ਤੋਂ ਬਾਅਦ ਇਸ ਵਾਰ ਸਮਰ ਵਕੇਸ਼ਨਸ ਲਈ ਬਾਹਰ ਨਿਕਲੇ। ਸੋ ਸੰਜੀਵ ਅਰੋੜਾ ਉਹ ਭਾਗਿਆਸ਼ਾਲੀ ਜਿਹੜੇ ਹੈਗੇ ਆ। ਸੋ ਇਹਨਾਂ ਨੇ ਇੱਕ ਕਿਤੇ ਨਾ ਕਿਤੇ ਇਹ ਵੀ ਕਿਹਾ ਸੀ ਸੰਜੀਵ ਅਰੋੜਾ ਨੇ ਇਲੈਕਸ਼ਨਾਂ ਦੇ ਚੋਣ ਪ੍ਰਚਾਰ ਦੇ ਦੌਰਾਨ ਕਿ ਜਿਹੜੇ ਮੇਰੇ ਦੋਸਤ ਹੈ, ਮੇਰੇ ਰਿਸ਼ਤੇਦਾਰ ਹੈ ਜਾਂ ਮੇਰੇ ਖਾਸ ਸਮਰਥਕ ਹੈ, ਉਹਨਾਂ ਦੀ ਜਿਹੜੀ ਸਟਰੈਂਥ, ਉਹਨਾਂ ਦਾ ਜਿਹੜਾ ਵਿਸ਼ਵਾਸ ਹੈ, ਉਹੀ ਮੇਰੀ ਇਲੈਕਸ਼ਨ ਦੇ ਵਿੱਚ ਮੇਨ ਸਟਰੈਂਥ ਬਣਿਆ। ਸੋ ਰਜਿੰਦਰ ਗੁਪਤਾ ਵੱਲੋਂ ਵੀ। ਸੋ ਦੱਸ ਦਈਏ ਕਿ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਸਵੀਰਾਂ ਦੇ ਵਿੱਚ ਜਿਹੜੀ ਪਹਿਲੀ ਤਸਵੀਰਾਂ ਦਿਖਾਈਆਂ ਸੀ, ਉਸ 'ਚ ਵੀ ਕਮਲ ਓਸਵਾਲ ਤੋਂ ਲੈ ਕੇ ਗਗਨ ਖੰਨਾ ਔਰ ਹੋਰ ਸਾਰੇ ਜਿਹੜੇ ਦੋਸਤ ਹੈਗੇ ਆ, ਗੱਲਬਾਤ ਕਰੀਏ ਅਨੂਪ ਬੈਕਟਰ, ਉਹ ਸਾਰੇ ਜਿਹੜੇ ਆ ਦੋਸਤਾਂ ਦੀ ਤਸਵੀਰਾਂ ਵੀ ਵਾਇਰਲ ਹੋਈਆਂ ਸੀਗੀਆਂ, ਜਿਨ੍ਹਾਂ ਦੇ ਨਾਲ ਨੀਰਜ ਸਲੂਜਾ, ਇਹ ਸਾਰੇ ਦੋਸਤ ਜਿਹੜੇ ਮਿਲ ਕੇ ਖੁਸ਼ੀਆਂ ਮਨਾ ਰਹੇ ਸੀ। ਸੋ ਉਸ ਤੋਂ ਬਾਅਦ ਹੁਣ 14ਵੇਂ ਦੀ 14ਵੇਂ ਰਾਉਂਡ ਦੀ ਫਾਈਨਲ, 14ਵੇਂ ਰਾਉਂਡ ਤੋਂ ਬਾਅਦ ਫਾਈਨਲ ਜਿਹੜੀ ਹੈ ਉਹ ਲਿਸਟਾਂ ਸਾਹਮਣੇ ਆ ਚੁੱਕੀਆਂ। ਦਿਖਾ ਦਈਏ, 14ਵੇਂ ਰਾਉਂਡ ਦੇ ਵਿੱਚ ਟੋਟਲ 2135 ਵੋਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਨੂੰ ਮਿਲੀਆਂ। ਉਸ ਤੋਂ ਬਾਅਦ ਬੀਜੇਪੀ ਦੇ ਜੀਵਨ ਗੁਪਤਾ ਨੂੰ 1647 14ਵੇਂ ਰਾਉਂਡ 'ਚ ਵੋਟਾਂ ਮਿਲਦੀਆਂ। ਇਸ ਤੋਂ ਬਾਅਦ ਪਰਉਪਕਾਰ ਸਿੰਘ ਘੁੰਮਣ, ਜਿਹੜੇ ਕਿ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰ ਰਹੇ ਆ, 464 ਵੋਟਾਂ ਮਿਲੀਆਂ ਔਰ ਭਾਰਤ ਭੂਸ਼ਣ ਆਸ਼ੂ ਨੂੰ 1574 ਵੋਟਾਂ ਮਿਲੀਆਂ। ਸੋ ਕੁੱਲ ਮਿਲਾ ਕੇ ਅੰਕੜੇ ਜਿਹੜੇ ਸਿੱਧੇ ਸਿੱਧੇ ਆਏ ਹੈ, ਉਸ ਤੋਂ ਬਾਅਦ 35,169, 79, 35,179 ਵੋਟਾਂ ਕੁੱਲ ਜਿਹੜੀ ਦਸੀਆਂ ਜਾ ਰਹੀਆਂ ਸੰਜੀਵ ਅਰੋੜਾ ਨੇ ਇਸ ਇਲੈਕਸ਼ਨ ਦੇ ਵਿੱਚ ਲਿੱਤੀਆਂ। 20,323 ਵੋਟਾਂ ਜੀਵਨ ਗੁਪਤਾ ਜੀ ਨੂੰ ਭਾਜਪਾ ਨੂੰ ਮਿਲੀਆਂ ਔਰ ਅਕਾਲੀ ਦਲ ਦੇ ਪਰਉਪਕਾਰ ਸਿੰਘ ਘੁੰਮਣ ਨੂੰ 8203 ਵੋਟਾਂ ਮਿਲੀਆਂ ਔਰ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਨੂੰ 24,542 ਵੋਟਾਂ ਮਿਲੀਆਂ। ਸੋ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜੇ ਕਾਂਗਰਸ ਦੇ ਵਿੱਚ ਜਿਹੜੇ ਭਾਰਤ ਭੂਸ਼ਣ ਆਸ਼ੂ ਹੈ, ਸੋ ਟੋਟਲ 90,160 ਵੋਟਾਂ ਜਿਹੜੀਆਂ ਦੱਸੀਆਂ ਜਾ ਰਹੀਆਂ ਕਿ ਪੋਲ ਹੋਈਆਂ, ਕਾਊਂਟਿੰਗ ਹੋਈ ਹੈ ਔਰ ਉਹਦੇ ਵਿੱਚੋਂ ਲੀਡ ਜਿਹੜੀ ਹੈ 10,637 ਵੋਟਾਂ ਦੀ ਫਾਈਨਲ ਲੀਡ ਨਾਲ ਜਿਹੜਾ ਅਫੀਸ਼ੀਅਲ ਇਲੈਕਸ਼ਨ ਕਮਿਸ਼ਨ ਵੱਲੋਂ ਕੁੱਲ ਮਿਲਾ ਕੇ ਜਿਹੜਾ ਅਨਾਉਂਸ ਕਰ ਦਿੱਤਾ ਗਿਆ ਹੈ, ਘੋਸ਼ਿਤ ਕਰ ਦਿੱਤਾ ਗਿਆ ਹੈ ਸੰਜੀਵ ਅਰੋੜਾ ਨੂੰ। ਸੋ ਕਿਹਾ ਜਾ ਰਿਹਾ ਕਿ ਸੰਜੀਵ ਅਰੋੜਾ, ਦੱਸਿਆ ਜਾ ਰਿਹਾ ਕਿ ਪਰਿਵਾਰ ਦੇ ਨਾਲ ਸਰਟੀਫਿਕੇਟ, ਵਿਜੇਤਾ ਦਾ ਸਰਟੀਫਿਕੇਟ ਲੈਣ ਲਈ ਵੀ ਜਿਹੜੇ ਲਗਾਤਾਰ ਨਿਕਲ ਚੁੱਕੇ ਨੇ। ਸੋ ਇਸ ਦੌਰਾਨ ਦੱਸ ਦਈਏ ਕਿ ਬਹੁਤ ਸਾਰੇ ਸਮਰਥਕਾਂ ਤੋਂ ਲੈ ਕੇ ਆਮ ਆਦਮੀ ਪਾਰਟੀ ਦੇ ਵੱਡੀ ਲੀਡਰਸ਼ਿਪ 'ਚ ਇੱਕ ਜਿਹੜੀ ਬਹੁਤ ਖੁਸ਼ੀ ਦੀ ਲਹਿਰ ਦੌੜ ਰਹੀ ਹੈ। ਇਤਨਾ ਆਸਾਨ ਇਲੈਕਸ਼ਨ ਨਹੀਂ ਸੀ, ਕਿਉਂਕਿ ਸੰਜੀਵ ਅਰੋੜਾ ਪਹਿਲੀ ਵਾਰ ਕੰਟੈਸਟ ਲੜ ਰਹੇ ਸੀ। ਜਿਸ ਦੇ ਵਿੱਚ ਮੈਂ ਗੱਲਬਾਤ ਕਰਾਂ ਆਪਣੇ ਕੁਲੀਗਸ ਦੇ ਨਾਲ, ਆਪਣੇ ਸਾਥੀਆਂ ਦੇ ਨਾਲ, ਨਦੀਮ ਜੀ ਨਾਲ, ਮੇਰੇ ਨਾਲ ਕੁਲੀਗ ਹੈਗੇ ਆ ਨਦੀਮ ਜੀ, ਰਾਜਦੀਪ ਸੈਣੀ, ਜੇ ਮੈਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂ ਤਾਂ ਮੈਂ ਜਾਣਨਾ ਚਾਹਾਂਗਾ ਉਹ ਇਸ ਇਲੈਕਸ਼ਨ ਨੂੰ ਕਿੱਦਾਂ ਦੇਖਦੇ ਆ, ਕਿਉਂਕਿ ਸਿੱਧੇ ਤੌਰ ਤੇ ਗੱਲਬਾਤ ਕੀਤੀ ਜਾਏ ਤਾਂ ਰਾਜਦੀਪ ਸੈਣੀ ਮੇਰੇ ਨਾਲ ਸਵੇਰ ਦੇ ਇਸ ਇਲੈਕਸ਼ਨ ਦੇ ਨਾਲ ਜੁੜੇ ਹੋਏ ਆ, ਅਪਡੇਟਸ ਕਰ ਰਹੇ ਆ। ਉੱਧਰ ਹੀ ਨਦੀਮ ਅੰਸਾਰੀ, ਜਿਨ੍ਹਾਂ ਨੇ ਯੂ ਟਰਨ ਟਾਈਮਜ਼ ਦੇ ਵਿੱਚ ਲਗਾਤਾਰ ਇਸ ਚੁਣਾਵ ਨੂੰ ਜਿਹੜਾ ਕਵਰ ਅਪ ਕੀਤਾ, ਉਤਾਰ ਚੜ੍ਹਾਵ ਦੇਖੇ। ਇੱਕ ਸਮਾਂ ਸੀਗਾ ਜਦੋਂ ਸੰਜੀਵ ਅਰੋੜਾ ਤੇ ਕਿਤੇ ਨਾ ਕਿਤੇ ਕਿਹਾ ਜਾ ਰਿਹਾ ਸੀ ਭਾਰਤ ਭੂਸ਼ਣ ਆਸ਼ੂ ਦਾ ਨੈਕ ਟੂ ਨੈਕ ਤੱਕ ਪਹੁੰਚ ਚੁੱਕੇ ਸੀਗੇ। ਇਹ ਲੱਗਦਾ ਸੀ ਕਿ ਕੋਈ ਕਿਸੇ ਵੀ ਪਲ ਹਾਰ ਜਿੱਤ ਹੋ ਸਕਦੀ ਹੈ, ਪਰ ਹੁਣ ਕੁੱਲ ਮਿਲਾ ਕੇ ਫਾਈਨਲੀ ਸੰਜੀਵ ਅਰੋੜਾ ਜਿੱਤ ਚੁੱਕੇ ਹੈ। ਤਾਂ ਮੈਂ ਆਪਣੇ ਕੁਲੀਗ ਜਿਹੜੇ ਹੈਗੇ ਆ ਨਦੀਮ ਅੰਸਾਰੀ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗਾ, ਉਹਨਾਂ ਨੂੰ ਪੁੱਛਾਂਗਾ ਕਿ ਉਹ ਇਸ ਜਿੱਤ ਨੂੰ ਹੁਣ ਕਿਸ ਨਜ਼ਰੀਏ ਨਾਲ ਦੇਖਦੇ ਆ। ਨਦੀਮ ਅੰਸਾਰੀ।
धन्यवाद। संदीप शर्मा जी ने जैसा कहा, बेशक ये चुनाव भले ही उपचुनाव था, लेकिन इसमें जो आम आदमी पार्टी के उम्मीदवार संजीव अरोड़ा हैं, उनके लिए जीत कोई आसान नहीं थी। दरअसल एक उद्योग जगत से जुड़ी इस शख्सियत ने राज्यसभा में सदस्य मनोनीत होने के बाद सीधे तौर पर कोई चुनाव नहीं लड़ा था। हालांकि अगर हम गौर करें तो भारतीय जनता पार्टी के उम्मीदवार जीवन गुप्ता ने भी राष्ट्रीय पार्टी के उम्मीदवार होने के बावजूद कोई चुनाव नहीं लड़ा था। लेकिन अगर दोनों के वोट डिफरेंस को देखें तो संजीव अरोड़ा ने एक बड़ी उपलब्धि हासिल की है। उनकी लीड 10,637 वोट की रही है, जबकि उनके सामने सियासत के दिग्गज